ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੈ, ਹਿਰਦੈ ਤਿਨਾ ਸਮਾਣੀ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ। ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜੇ ਕਰਨੀ ਹੋਵੈ ਸਰਮਿੰਦਾ, ਇਹਾ ਕਮਾਨੀ ਰੀਤ। ਸੰਤ ਕੀ ਨਿੰਦਾ ਸਾਕਤ ਕੀ ਪੂਜਾ, ਐਸੀ ਦਿਰੜੀ ਵਿਪਰੀਤ।
ਜੇ ਕਰਨੀ ਹੋਵੈ ਸ਼ਰਮਿੰਦਾ, ਇਹ ਕਮਾਨੀ ਰੀਤ। ਸੰਤ ਕੀ ਨਿੰਦਾ ਸਾਕਤ ਕੀ ਪੂਜਾ, ਐਸੀ ਦਿਰੜੀ ਵਿਪਰੀਤ। ਮਾਇਆ ਮੋਹ ਭੁੱਲੋ ਅਵਰਾ ਹੀਤ। ਹਰ ਚੰਦੌਰੀ ਬਨ ਹਰ ਪਾਤਰੀ, ਇਹ ਤੁਹਾਰੋ ਬੀਤ। ਰਹਾਉ। ਚੰਦਨ ਲੇਪ ਹੋਤ ਦੇਹ ਕਾ, ਸੁਖ ਗਰਦਪ ਭਸਮ ਸੰਗੀਤ। ਅੰਮ੍ਰਿਤ ਸੰਗ ਨਾਹਿ ਰੁਚਿ ਆਵਤ, ਬਿਖੈ ਠਗੌਰੀ ਪ੍ਰੀਤ। ਉੱਤਮ ਸੰਤ ਭਲੇ ਸੰਜੋਗੀ, ਇਸ ਜੁਗ ਮਹਿ ਪਵਿੱਤ ਪੁਨੀਤ। ਜਾਤ ਅਕਾਰਤ ਜਨਮ ਪਦਾਰਥ, ਕਾਜ ਬਾਦਰੇ ਜੀਤ। ਜਨਮ ਜਨਮ ਕੇ ਕਿਲ ਵਿਖ ਦੁਖ ਭਾਗੀ, ਗੁਰ ਗਿਆਨ ਅੰਜਨ ਨੇਤਰ ਦੇਤਾ। ਸਾਧ ਸੰਗ ਇਨ ਦੁਖ ਤੇ ਨਿਕਸਿਓ, ਨਾਨਕ ਏਕ ਪ੍ਰੀਤ। ਸਾਧ ਸੰਗ ਇਨ ਦੁਖ ਤੇ ਨਿਕਸਿਓ, ਨਾਨਕ ਏਕ ਪ੍ਰੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਅੰਮ੍ਰਿਤ ਵੇਲੇ ਆਏ ਹੋਏ Hukamnama sahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 673 ਅੰਗ ਦੇ ਉੱਤੇ ਸੁਭਾਏਮਾਨ ਧਨਾਸਰੀ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਧਨਾਸਰੀ ਰਾਗ ਦੇ ਵਿੱਚ ਸ਼ਬਦ। ਗੁਰੂ ਅਰਜਨ ਸਾਹਿਬ ਮਹਾਰਾਜ ਕੀ ਸਮਝਾ ਰਹੇ ਆ ਸਾਨੂੰ?
ਜੇ ਕਰਨੀ ਹੋਵੇ ਸ਼ਰਮਿੰਦਾ, ਇਹਾ ਕਮਾਨੀ ਰੀਤ। ਕਹਿੰਦੇ ਇਸ ਤਰ੍ਹਾਂ ਦੀ ਤੂੰ ਕੰਮ ਕਿਉਂ ਕਰਦਾ ਹੈ, ਇਸ ਤਰ੍ਹਾਂ ਦੇ ਮਾੜੇ ਕੰਮਾਂ 'ਚ ਕਿਉਂ ਖੱਚਤ ਹੋ ਗਿਆ ਹੈ, ਜਿਹਦੇ ਨਾਲ ਕਹਿੰਦੇ ਪਰਮਾਤਮਾ ਦੇ ਦਰ ਤੇ ਤੈਨੂੰ ਸ਼ਰਮਿੰਦਾ ਹੋਣਾ ਪਵੇ। ਜੇ ਕਰਨੀ ਹੋਵੇ ਸ਼ਰਮਿੰਦਾ, ਇਹਾ ਕਮਾਨੀ ਰੀਤ। ਕਹਿੰਦੇ ਇਹ ਕਿਹੜੀ ਰੀਤ 'ਚ ਫਸ ਗਿਆ ਹੈ, ਕਿਹੜੇ ਮਾੜਿਆਂ ਕੰਮਾਂ ਦੇ ਵਿੱਚ ਫਸ ਗਿਆ ਜਿਹਦੇ ਨਾਲ ਤੈਨੂੰ ਪਰਮਾਤਮਾ ਦੇ ਦਰ ਤੇ ਸ਼ਰਮਿੰਦਾ ਹੋਣਾ ਪਵੇ। ਗੁਰਬਾਣੀ ਪੜ੍ਹੋ, ਗੁਰਬਾਣੀ ਸੁਣੋ, ਗੁਰਬਾਣੀ ਤੇ ਅਮਲ ਕਰੋ, ਗੁਰਬਾਣੀ ਦੇ ਦੱਸੇ ਮੁਤਾਬਕ ਚੱਲੀਏ, ਫਿਰ ਗੁਰੂ ਦੇ ਦਰ ਤੋਂ ਸਾਨੂੰ ਸ਼ਰਮਿੰਦਾ ਨਹੀਂ ਹੋਣਾ ਪੈਣਾ, ਗੁਰੂ ਦੇ ਦਰ ਤੋਂ ਸਾਨੂੰ ਸਿਰਪਾਉ ਮਿਲਣਾ। ਜੇ ਕਰਨੀ ਹੋਵੇ ਸ਼ਰਮਿੰਦਾ, ਇਹਾ ਕਮਾਨੀ ਰੀਤ। ਸੰਤ ਕੀ ਨਿੰਦਾ ਸਾਕਤ ਕੀ ਪੂਜਾ, ਐਸੀ ਦ੍ਰਿੜੀ ਵਿਪਰੀਤ। ਕਹਿੰਦੇ ਆ ਪੁੱਠੇ ਰਸਤੇ ਕਿਉਂ ਚੱਲ ਪਏ, ਮਾੜੇ ਰਸਤੇ ਕਿਉਂ ਚੱਲ ਪਏ? ਜਿਹੜੇ ਲੋਕ ਪਰਮਾਤਮਾ ਦੇ ਨਾਲ ਪਿਆਰ ਕਰਦੇ ਆ ਉਹਨਾਂ ਦੀ ਕਹਿੰਦੇ ਨਿੰਦਿਆ ਲੱਗ ਗਿਆ ਕਰਨ। ਜਿਹੜੇ ਹਰ ਟਾਈਮ ਮਾੜੇ ਕੰਮਾਂ 'ਚ ਖੱਚਤ ਨੇ ਉਹਨਾਂ ਦੀ ਪੂਜਾ ਲੱਗ ਗਿਆ ਕਰਨ। ਕਹਿੰਦੇ ਸੰਤ ਕੀ ਨਿੰਦਾ ਸਾਕਤ ਕੀ ਪੂਜਾ। ਸਾਕਤ ਕਹਿੰਦੇ ਜਿਹੜਾ ਰੱਬ ਨਾਲੋਂ ਟੁੱਟਿਆ ਹੋਇਆ, ਜਿਹੜਾ ਮਾੜਿਆਂ ਕੰਮਾਂ ਦੇ ਵਿੱਚ ਖੱਚਤ ਹੈ, ਉਹਨੂੰ ਗੁਰੂ ਸਾਹਿਬ ਨੇ ਕਿਹਾ, ਕਹਿੰਦੇ ਇਹ ਤੇ ਸਾਕਤ ਪੁਰਸ਼ ਹੈ। ਕਹਿੰਦੇ ਸਾਕਤ ਪੁਰਸ਼ ਇਸ ਤਰ੍ਹਾਂ ਦਾ ਹੁੰਦਾ ਹੈ ਕਿ ਉਹਦੀ ਤੇ ਸੰਗਤ ਵੀ ਨਹੀਂ ਕਰਨੀ ਚਾਹੀਦੀ, ਇੰਨਾ ਮਾੜਾ ਹੁੰਦਾ ਹੈ। ਜਿਸ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਆ ਨਾ, ਕਹਿੰਦੇ ਇੱਕ ਕੇਲੇ ਦਾ ਬੂਟਾ ਉੱਗਿਆ, ਇੱਕ ਬੇਰੀ ਦਾ ਬੂਟਾ ਉੱਗਿਆ, ਦੋ ਬੂਟੇ ਇਕੱਠੇ ਉੱਗੇ। ਕਹਿੰਦੇ ਜਦੋਂ ਵੱਡੇ ਹੋਏ ਦੋਨੋਂ ਬੂਟੇ, ਕਹਿੰਦੇ ਬੇਰੀ ਤੇ ਕੰਡੇ ਆ ਗਏ ਤੇ ਜਿਹੜਾ ਕੇਲਾ ਸੀ ਉਹਦੇ ਸੋਹਣੇ ਸੋਹਣੇ ਪੱਤੇ ਆ ਗਏ। ਹਵਾ ਚੱਲੀ, ਕੇਲਾ ਵੀ ਝੂਲਣ ਲੱਗ ਗਿਆ ਤੇ ਬੇਰੀ ਵੀ ਝੂਲਣ ਲੱਗ ਗਈ, ਦੋਨੇ ਹਵਾ 'ਚ ਝੂਲਦੇ ਐ। ਪਰ ਕਹਿੰਦੇ ਜਿਹੜੀ ਬੇਰੀ ਸੀ ਨਾ, ਉਹਦੇ ਕੰਡਿਆਂ ਨੇ ਜਿਹੜੇ ਕੇਲੇ ਦੇ ਪੱਤੇ ਸੀ ਲੀਰੋ ਲੀਰ ਕਰਤੇ। ਗੁਰੂ ਸਾਹਿਬ ਕਹਿੰਦੇ ਐ, ਕਹਿੰਦੇ ਕੇਲੇ ਨਿਕਟ ਜਿਉ ਬੇਰ, ਉਹ ਝੂਲੇ ਉਹ ਚੀਰੀਆ, ਸਾਕਤ ਸੰਗ ਨਾ ਹੇਰ। ਕਹਿੰਦੇ ਜਿਵੇਂ ਉਹ ਉਹਦਾ ਪੱਤਿਆਂ ਨੂੰ ਲੀਰੋ ਲੀਰ ਕਰ ਦਿੰਦੇ, ਸਾਕਤ ਬੰਦਾ ਤੁਹਾਡੇ ਜੀਵਨ ਨੂੰ ਵੀ ਕਹਿੰਦੇ ਲੀਰੋ ਲੀਰ ਕਰ ਦੂਗਾ। ਸਾਕਤ ਦੀ ਅਸੀਂ ਪੂਜਾ ਕਰਨ ਲੱਗੇ ਆ। ਕਹਿੰਦੇ ਇਹ ਕਿਹੜਾ ਰਸਤਾ ਅਪਣਾ ਲਿਆ ਤੈਂ, ਇਹ ਕਿਹੜੀ ਰੀਤ ਤੈਂ ਤੋਰ ਲਏ? ਸੰਤ ਕੀ ਨਿੰਦਾ ਸਾਕਤ ਕੀ ਪੂਜਾ, ਐਸੀ ਦ੍ਰਿੜੀ ਵਿਪਰੀਤ। ਕਹਿੰਦੇ ਇਹ ਛੱਡ ਦੇ ਭਾਈ ਮਾੜੇ ਕੰਮਾਂ ਨੂੰ। ਮਾਇਆ ਮੋਹ ਭੁੱਲੋ ਅਵਰੈ ਹੇਤ। ਕਹਿੰਦੇ ਅਸਲ ਦੇ ਵਿੱਚ ਜਿਹੜਾ ਕੰਮ ਹੈ ਨਾ, ਉਹ ਮਾਇਆ ਨੇ ਸਾਰਾ ਖਰਾਬ ਕੀਤਾ। ਮਾਇਆ ਮੋਹ, ਮਾਇਆ ਦੇ ਵਿੱਚ ਇੰਨਾ ਖੱਚਤ ਹੋ ਗਏ ਆ ਕਿ ਸੰਤਾਂ ਦੀ ਅਸੀਂ ਨਿੰਦਿਆ ਹੀ ਲਾਗੇ ਕਰਨ। ਮਾਇਆ ਮੋਹ ਭੁੱਲੋ ਅਵਰੈ ਹੇਤ।
ਹਰ ਚੰਦੌਰੀ ਬਨ ਹਰ ਪਾਤਰੇ, ਇਹ ਤੁਹਾਰੋ ਬੀਤ। ਕਹਿੰਦੇ ਐ ਸਮਝ ਲਈ ਕਿ ਤੇਰੀ ਜਿਹੜੀ ਪਾਇਆ ਉਹ ਕਿੰਨੀ ਕੁ ਹੈ। ਜਿਵੇਂ ਕਹਿੰਦੇ ਜੰਗਲ ਦੇ ਵਿੱਚ ਦਰਖਤ ਤੇ ਲੱਗੇ ਹੋਏ ਹਰੇ ਪੱਤੇ ਹੁੰਦੇ ਆ ਨਾ, ਹਰੇ ਪੱਤਿਆਂ ਜਿੰਨਾ ਕੇ ਸਮਝ ਲਈ, ਕਹਿੰਦੇ ਹਰੇ ਪੱਤੇ ਜੋ ਧਰਤੀ ਤੇ ਡਿੱਗ ਗਏ ਸੁੱਕ ਜਾਣੇ ਨੇ, ਖਤਮ ਹੋ ਜਾਣੇ ਆ। ਕਹਿੰਦੇ ਜਿਹੜਾ ਕੁਝ ਤੈਨੂੰ ਦਿਸ ਰਿਹਾ ਨਾ, ਏਦਾਂ ਲੱਗ ਰਿਹਾ ਕਿ ਆਕਾਸ਼ ਦੇ ਵਿੱਚ ਕੋਈ ਪਰਮਾਤਮਾ ਦਾ ਸੱਤਵੇਂ ਅਸਮਾਨ ਤੇ ਰਹਿ ਰਿਹਾ। ਕਹਿੰਦੇ ਨਹੀਂ, ਹਰ ਚੰਦੌਰੇ ਬਨ ਹਰ ਪਾਤਰੇ, ਇਹ ਤੁਹਾਰੋ ਬੀਤ। ਕਹਿੰਦੇ ਐ ਬੀਤ ਜਾਣਾ। ਜਿਵੇਂ ਬੱਦਲ ਦੇ ਵਿੱਚ ਸਾਨੂੰ ਲੱਗਦਾ ਕਿ ਬਹੁਤ ਵਧੀਆ ਮੀਨਾਕਾਰੀ ਹੋਈ ਹੋਈ ਹੈ, ਪਰ ਕਹਿੰਦੇ ਜਦੋਂ ਥੋੜੇ ਸਮੇਂ ਬਾਅਦ ਵੇਖੋਗੇ ਉੱਥੇ ਉਹ ਚੀਜ਼ ਨਹੀਂ ਦਿਖਣੀ, ਉੱਥੇ ਹੋਰ ਤਰ੍ਹਾਂ ਦਾ ਬੱਦਲ ਆ ਜਾਣਾ। ਇਸੇ ਤਰ੍ਹਾਂ ਹੀ ਕਹਿੰਦੇ ਤੇਰਾ ਜੀਵਨ ਹੈ, ਇਹਨੂੰ ਗੁਰੂ ਦੇ ਨਾਲ ਜੋੜ ਲੈ। ਰਹਾਓ, ਰਹਾਓ ਦਾ ਭਾਵ ਹੁੰਦਾ ਠਹਿਰਾਓ। ਠਹਿਰਾਓ ਭਾਵ ਕਿ ਸ਼ਬਦ ਨੂੰ ਚੰਗੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਹੁਣ ਗੁਰੂ ਸਾਹਿਬ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਚੰਦਨ ਲੇਪ ਹੋਤ ਦੇਹ ਕੋ, ਦੇਹ ਕਹਿੰਦੇ ਸਰੀਰ ਨੂੰ, ਚੰਦਨ ਲੇਪ ਹੋਤ ਦੇਹ ਕੋ ਸੁਖ ਗਰਦਬ ਭਸਮ ਸੰਗੀਤ। ਕਹਿੰਦੇ ਆ ਆਪਣੀ ਦੇਹ ਨੂੰ ਕਿੰਨਾ ਸਵਾਰਦੇ ਆ ਅਸੀਂ, ਸਵੇਰੇ ਸ਼ੀਸ਼ੇ ਮੂਹਰੇ ਖੜ ਕੇ ਬੜਾ ਸਵਾਰਦੇ ਆ। ਸ਼ੀਸ਼ੇ ਮੂਹਰੇ ਖੜ ਕੇ ਸਵਾਰਨਾ ਮਾੜਾ ਨਹੀਂ ਕਹਿੰਦੇ, ਪਰ ਜੇ ਸਵਾਰਨ ਤੋਂ ਬਾਅਦ ਵੀ ਤੂੰ ਪਰਮਾਤਮਾ ਦਾ ਨਾਮ ਹੀ ਨਹੀਂ ਜਪ ਸਕਿਆ, ਕਹਿੰਦੇ ਸੁੱਖ ਨਹੀਂ ਮਿਲਣਾ। ਕਿਹੜਾ ਸੁੱਖ ਮਿਲਣਾ? ਜਿਵੇਂ ਗਰਦਬ ਕਹਿੰਦੇ ਗਧੇ ਨੂੰ, ਖੋਤੇ ਨੂੰ, ਕਹਿੰਦੇ ਖੋਤੇ ਨੂੰ ਜਿੰਨਾ ਮਰਜ਼ੀ ਚੰਦਨ ਮਲ ਦਿਓ, ਕਹਿੰਦੇ ਉਹ ਆਪਣਾ ਸੁੱਖ, ਕਹਿੰਦੇ ਉਹ ਕਹਿੰਦਾ ਮੈਂ ਰੂੜੀਆਂ ਤੇ ਲੇਟਾਂ, ਮਿੱਟੀ 'ਚ ਲੇਟਾਂ, ਮੈਨੂੰ ਸੁੱਖ ਉੱਥੋਂ ਪ੍ਰਾਪਤ ਹੋਣਾ। ਸਾਡਾ ਵੀ ਤੇ ਇਹੀ ਹਾਲ ਹੈ ਜੀ, ਆਹ ਸਰੀਰ ਤੇ ਚੰਦਨ ਦੇ ਲੇਪ ਕਰਦੇ ਆ, ਪਰ ਕਹਿੰਦੇ ਇਹ ਦੇਹੀ ਨੇ ਇੱਕ ਦਿਨ ਖਤਮ ਹੋ ਜਾਣਾ, ਦੇਹ ਮਿੱਟੀ ਬਣ ਜਾਣੀ ਹੈ। ਕਹਿੰਦੇ ਫਿਰ ਕਿਉਂ ਨਾ ਅਸੀਂ ਪਰਮਾਤਮਾ ਦਾ ਨਾਮ ਜਪ ਲਈਏ, ਇਸ ਜਗ੍ਹਾ ਤੋਂ ਆ ਕੇ ਸੁੱਖ ਮਿਲਣਾ। ਸਰੀਰ ਨੂੰ ਇਸ਼ਨਾਨ ਕਰਾਉਣਾ ਮਾੜਾ ਨਹੀਂ ਹੈ, ਸਰੀਰ ਨੂੰ ਸਜਾ ਲੈਣਾ, ਸੋਹਣਾ ਬਣਾ ਲੈਣਾ ਮਾੜਾ ਨਹੀਂ ਹੈ, ਪਰ ਕਹਿੰਦੇ ਜੇ ਸੋਹਣਾ ਬਣਨ ਤੋਂ ਬਾਅਦ ਵੀ ਤੂੰ ਮਾੜਿਆਂ ਕੰਮਾਂ 'ਚ ਹੀ ਖੱਚਤ ਰਿਹਾ, ਕਹਿੰਦੇ ਫਿਰ ਕੀ ਫਾਇਦਾ ਚੰਦਨ ਲਾਏ ਦਾ। ਕਹਿੰਦੇ ਆਪਣੇ ਸਰੀਰ ਤੇ ਕਹਿੰਦੇ ਫਿਰ ਉਹ ਮਿੱਟੀਏ ਮਲ ਲਈ ਗਧੇ ਵਾਂਗ। ਕਹਿੰਦੇ ਇਹ ਸਰੀਰ ਨੂੰ ਸੋਹਣਾ ਬਣਾ ਲੈ, ਪਰ ਕਹਿੰਦੇ ਪ੍ਰਮਾਤਮਾ ਦਾ ਨਾਮ ਜਪ ਲੈ, ਸੁਣ ਲੈ, ਕਹਿੰਦੇ ਇਹਦੇ ਨਾਲ ਤੇਰਾ ਸਾਰਾ ਕੁਝ ਹੋਣਾ। ਅੰਮ੍ਰਿਤ ਸੰਗ ਨਾਹੇ ਰੁਚ ਆਵਤ ਵਿਖੈ ਠਗੌਰੀ ਪ੍ਰੀਤ। ਸਾਰੇ ਸ਼ਬਦ ਦੇ ਵਿੱਚ ਗੁਰੂ ਸਾਹਿਬ ਨੇ ਇੱਕ ਇੱਕ ਪੰਕਤੀ ਕਹੀ ਹੈ ਕਿ ਆਹ ਪੰਕਤੀ ਤੇ ਅਮਲ ਕਰ ਲੈ, ਇੱਕ ਇੱਕ ਨਾਲ ਕਿਹਾ ਜੇ ਨਹੀਂ ਅਮਲ ਕਰੇਗਾ ਤਾਂ ਆਹ ਬਣਨਾ ਤੇਰੇ ਨਾਲ। ਕਹਿੰਦੇ ਅੰਮ੍ਰਿਤ ਸੰਗ ਨਾਹੇ ਰੁਚ ਆਵਤ, ਆਹ ਗੁਰਬਾਣੀ ਜਿਹੜੀ ਹੈ ਇਹ ਅੰਮ੍ਰਿਤ ਹੈ, ਕਿਉਂਕਿ ਗੁਰੂ ਸਾਹਿਬ ਨੇ ਕਿਹਾ ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੈ ਪਰਮਗਤ ਮੇਰੀ, ਜਲਨ ਬੁੱਝੀ ਸ਼ੀਤਲ ਹੋਏ ਮਨੂਆ ਸਤਿਗੁਰ ਕਾ ਦਰਸ਼ਨ ਪਾਏ ਜੀਓ। ਕਹਿੰਦੇ ਅੰਮ੍ਰਿਤ ਵਰਗੀ ਬਾਣੀ ਨੂੰ ਛੱਡ ਕੇ ਅੰਮ੍ਰਿਤ ਸੰਗ ਨਾਹੇ ਰੁਚ ਆਵਤ, ਕਹਿੰਦੇ ਇਹਦੇ ਨਾਲ ਪਿਆਰ ਨਹੀਂ ਪਾਇਆ, ਵਿਖੈ ਠਗੌਰੀ ਪ੍ਰੀਤ। ਕਹਿੰਦੇ ਜਿਹੜੀ ਜ਼ਹਿਰ ਹੈ, ਵਿਖੇ ਦਾ ਭਾਵ ਹੁੰਦਾ ਜ਼ਹਿਰ, ਠਗੌਰੀ ਹੁੰਦਾ ਠੱਗ ਬੂਟੀ, ਕਹਿੰਦੇ ਉਹਨਾਂ ਦੇ ਨਾਲ ਪ੍ਰੀਤ ਪਾ ਲਈ, ਮਾੜਿਆਂ ਕੰਮਾਂ ਦੇ ਨਾਲ ਗੁਰੂ ਸਾਹਿਬ ਕਹਿੰਦੇ ਪ੍ਰੀਤ ਪਾ ਲਏ। ਆ ਅੰਮ੍ਰਿਤ ਵਰਗੀ ਬਾਣੀ ਜਿਹੜੀ ਸੀ ਇਹਨੂੰ ਛੱਡ ਚੁੱਕੇ ਐ। ਜਾਤ ਅਕਾਰਥ ਜਨਮ ਪਦਾਰਥ ਕਾਚ ਬਾਦਰੈ ਜੀਤ। ਕਹਿੰਦੇ ਤੇਰੀ ਜਾਤ, ਤੇਰਾ ਜਨਮ, ਤੇਰਾ ਇਹ ਪਦਾਰਥ, ਇਹ ਕਹਿੰਦੇ ਸਾਰੇ ਕੱਚ ਵਰਗੇ ਹੋ ਗਏ, ਇਹਨੇ ਕਹਿੰਦੇ ਖਤਮ ਹੋ ਜਾਣਾ। ਜਿਵੇਂ ਗੁਰੂ ਸਾਹਿਬ ਕਹਿੰਦੇ ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਕਹਿੰਦੇ ਇਹ ਕੌਡੀਆਂ ਦੇ ਭਾਅ ਜਾ ਰਿਹਾ ਹੈ, ਇਹਨੂੰ ਕੌਡੀਆਂ ਦੇ ਭਾਅ ਨਾ ਜਾਣ ਦੇ। ਜਾਤ ਆਕਾਰਤ ਜਨਮ ਪਦਾਰਥ ਕਾਚ ਬਾਦਰੈ ਜੀਤ, ਕਹਿੰਦੇ ਕੰਚ ਦੇ ਬਦਲੇ ਜਾ ਰਿਹਾ ਹੈ। ਇਸ ਸਰੀਰ ਨੂੰ ਗੁਰੂ ਦੇ ਲੇਖੇ ਲਾ ਦੇ, ਭਾਵ ਕਿ ਗੁਰੂ ਦੀ ਬਾਣੀ ਨੂੰ ਪੜ੍ਹ, ਗੁਰੂ ਦੀ ਬਾਣੀ ਨੂੰ ਸਿਮਰਨ ਕਰ, ਗੁਰੂ ਦੀ ਬਾਣੀ ਤੇ ਅਮਲ ਕਰ, ਤੇਰਾ ਜੀਵਨ ਬਦਲ ਜਾਣਾ। ਕਹਿੰਦੇ ਜਨਮ ਜਨਮ ਕੇ ਕਿਲਵਿਖ ਦੁੱਖ ਭਾਗੇ, ਗੁਰ ਗਿਆਨ ਅੰਜਨ ਨੇਤਰ ਦੀਤ। ਕਹਿੰਦੇ ਜੇ ਤੂੰ ਗੁਰੂ ਦੇ ਨਾਲ ਜੁੜ ਗਿਆ ਨਾ, ਕਹਿੰਦੇ ਫਿਰ ਹੋਣਾ ਕੀ ਹੈ? ਪਹਿਲਾਂ ਗੁਰੂ ਸਾਹਿਬ ਨੇ ਕਿਹਾ ਜਾਤ ਆਕਾਰਥ ਜਨਮ ਪਦਾਰਥ ਕਾਚ ਬਾਦਰੈ ਜੀਤ, ਕਹਿੰਦੇ ਇਹ ਕੰਚ ਦੇ ਬਦਲੇ ਜਾ ਰਿਹਾ ਹੈ। ਪਰ ਨਾਲ ਵਾਲੀ ਪੰਕਤੀ ਦੇ ਵਿੱਚ ਗੁਰੂ ਸਾਹਿਬ ਨੇ ਦੇਖੋ ਕਿੰਨਾ ਸੋਹਣਾ ਕਿਹਾ, ਕਹਿੰਦੇ ਜਨਮ ਜਨਮ ਕੇ ਕਿਲਵਿਖ ਦੁੱਖ ਭਾਗੇ। ਜੇ ਤੂੰ ਗੁਰੂ ਦੇ ਨਾਲ ਜੁੜ ਜਾਏਗਾ ਨਾ, ਜਨਮਾਂ ਜਨਮਾਂ ਦੇ ਜਿਹੜੇ ਦੁੱਖ ਲੱਗੇ ਆ, ਜਨਮਾਂ ਜਨਮਾਂ ਦੇ ਵਿਯੋਗ ਲੱਗੇ ਆ ਵਿਛੋੜੇ ਦੇ, ਕਹਿੰਦੇ ਉਹ ਸਾਰੇ ਦੇ ਸਾਰੇ ਭੱਜ ਜਾਣੇ ਆ। ਕਦੋਂ? ਗੁਰ ਗਿਆਨ ਅੰਜਨ ਨੇਤਰ ਦੀਤ। ਜਦੋਂ ਗਿਆਨ ਦਾ ਸੁਰਮਾ ਪਾ ਲਿਆ, ਅੰਜਨ ਕਹਿੰਦੇ ਸੁਰਮੇ ਨੂੰ, ਜਦੋਂ ਗਿਆਨ ਦਾ ਸੁਰਮਾ ਪਾ ਲਿਆ ਨਾ ਅੱਖਾਂ ਦੇ ਵਿੱਚ, ਕਹਿੰਦੇ ਉਦੋਂ ਤੇਰੇ ਜੀਵਨ ਦੇ ਵਿੱਚ ਸੁੱਖ ਆ ਜਾਣਾ, ਉਦੋਂ ਤੇਰੇ ਜੀਵਨ ਦੇ ਵਿੱਚੋਂ ਜਿਹੜੇ ਦੁੱਖ ਨੇ ਉਹ ਉਡਾਰੀਆਂ ਮਾਰ ਕੇ ਭੱਜ ਜਾਣਗੇ। ਉਹ ਹੋਣਾ ਕਦੋਂ ਹੈ? ਸਾਧ ਸੰਗ ਇਨ ਦੁੱਖ ਤੇ ਨਿਕਸਿਓ ਨਾਨਕ ਏਕ ਪ੍ਰੀਤ। ਕਹਿੰਦੇ ਆ ਸਾਧ ਸੰਗਤ ਦੇ ਵਿੱਚ ਆ ਕੇ ਇੱਕ ਪਰਮਾਤਮਾ ਦੇ ਨਾਲ ਪ੍ਰੀਤ ਪਾ ਲਈਏ। ਜਦੋਂ ਇੱਕ ਪਰਮਾਤਮਾ ਦੇ ਨਾਲ ਪ੍ਰੀਤ ਪੈ ਗਈ, ਫਿਰ ਜਿੰਨੇ ਜਨਮ ਜਨਮ ਕੇ ਇਸ ਜੱਗ ਇਹ ਸਰੀਰ ਨੂੰ ਰੋਗ ਲੱਗੇ ਆ ਨਾ, ਜਨਮ ਜਨਮ ਕੀ ਸਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੋ ਖਨਲੀ ਧੋਤੀ ਉਜਲੀ ਨਾ ਹੋਵਈ, ਜੇ 100 ਧੋਵਣ ਪਾਹੋ। ਕਹਿੰਦੇ ਜਿਹੜੀ ਉਹ ਲੀਰ ਹੁੰਦੀ ਹੈ ਕੋਹਲੂ ਨੂੰ ਸਾਫ਼ ਕਰਨ ਵਾਲੀ, ਕਦੇ ਸਾਫ਼ ਨਹੀਂ ਹੁੰਦੀ। ਪਰ ਗੁਰੂ ਸਾਹਿਬ ਨੇ ਇੱਕ ਕੰਮ ਸਾਨੂੰ ਕਿਹਾ, ਕਹਿੰਦੇ ਇੱਕ ਨਾਲ ਪ੍ਰੀਤ ਪਾ ਲੈ, ਤੇਰੇ ਜਨਮਾਂ ਜਨਮਾਂ ਦੀ ਲੱਗੀ ਹੋਈ ਮਨ ਨੂੰ ਮੈਲ ਕਹਿੰਦੇ ਉਹ ਸਾਰੀ ਉਤਰ ਜਾਣੀ ਹੈ। ਪਰ ਹੋਣਾ ਉਦੋਂ ਜਦੋਂ ਇੱਕ ਨਾਲ ਪ੍ਰੀਤ ਪਾਏਗਾ। ਇੱਕ ਨਾਲ ਪ੍ਰੀਤ ਪਾਉਣ ਦਾ ਭਾਵ ਕਿ ਜੇ ਅਸੀਂ ਗੁਰੂ ਦਾ ਅੰਮ੍ਰਿਤ ਛਕ ਲਿਆ ਤਾਂ ਗੁਰੂ ਦੇ ਬਣ ਜਾਈਏ। ਨਾ ਹੋਵੇ ਕਿ ਸਵੇਰੇ ਬੰਦਾ ਕੌਲੀ ਚੱਕੀ ਕਿਤੇ ਫਿਰਦਾ, ਦੁਪਹਿਰ ਨੂੰ ਕੌਲੀ ਚੱਕੀ ਕਿਤੇ ਫਿਰਦਾ ਤੇ ਆਥਣੇ ਕੌਲੀ ਚੱਕੀ ਕਿਤੇ ਫਿਰਦਾ। ਕਹਿੰਦੇ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਇੱਕ ਨਾਲ ਪ੍ਰੀਤ ਪਾ ਲਿਓ, ਜਦੋਂ ਇੱਕ ਨਾਲ ਪ੍ਰੀਤ ਪਾ ਲਈ ਤੁਹਾਡਾ ਅੰਦਰ ਟਿਕ ਜਾਣਾ। ਜਨਮ ਜਨਮ ਕੇ ਕਿਲਬਿਖ ਦੁੱਖ ਭਾਗੇ, ਗੁਰ ਗਿਆਨ ਅੰਜਨ ਨੇਤਰ ਦੇਤ, ਸਾਧ ਸੰਗ ਇਨ ਦੁੱਖ ਤੇ ਨਿਕਸਿਓ, ਨਾਨਕ ਏਕ ਪਰੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।